ਹਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਤੇ ਆਪਾਂ ਆਪਣੇ ਹੀ ਇਸ ਘਰੋਂ ਤੁਹਾਨੂੰ ਤਿੰਨ ਝੋਟੀਆਂ ਮੱਝਾਂ ਜਿਹੜੀਆਂ ਸੱਜਣੋਂ ਵਿਖਾਉਣ ਲੱਗੇ ਆ। ਦੋ ਸੂਈਆਂ ਸਵਾਈਆਂ ਤੇ ਇੱਕ ਨੋਟ ਕਰ ਲਿਓ ਵੀ ਗੱਭਣ ਮੈਂਹ ਆ, ਬੜੇ ਵੱਡੇ ਢਾਂਚੇ ਦੀ ਆਹ ਵਾਲੀ। ਤੇ ਕਿੰਨੇ ਦਿਨ ਇਹਦੇ, ਬਾਕੀ ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ। ਇੱਕ ਆਪਣੇ ਕੋਲੇ ਸੱਜਣੋਂ ਆ ਗਈ ਆ ਬੂਰੀ। ਐਡਰੈਸ ਤੁਹਾਨੂੰ ਮੈਂ ਦੇਤਾ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਕ ਤੁਹਾਡੇ ਲਈ ਤੋਕੜ ਗੱਭ ਲੈ ਕੇ ਆਏ ਸੀ ਤੇ ਉਹ ਕੋਈ ਸੱਜਣ ਉਹ ਜਿਹਾ ਉਦੋਂ ਵੀਡੀਓ ਤੋਂ ਪਹਿਲਾਂ ਹੀ ਲੈ ਗਿਆ, ਪੰਜਾਂ ਚਾਰਾਂ ਮਹੀਨਿਆਂ ਦੀ ਗੱਭਣ ਸੀਗੀ ਤੇ ਚਾਰ ਕੁ ਕਿਲੋ ਦੁੱਧ ਸੀ। ਤੇ ਆਜੋ ਆਪਾਂ ਬੂਰੀ ਤੋਂ ਸ਼ੁਰੂ ਕਰ ਲਈਏ ਵੀ ਬੂਰੀ ਦਾ ਕੀ ਲੇਖਾ ਜੋਖਾ ਤੇ ਕਿਹੜਾ ਹਿਸਾਬ ਕਿਤਾਬ ਇਹਦਾ ਕਰਮਾਂ ਵਾਲੀ ਦਾ। ਸਾਰੀ ਡਿਟੇਲ ਡਿਟੂਲ ਤੁਹਾਨੂੰ ਤੋਰ ਤਾਰ ਕੇ ਐਨ ਤਸੱਲੀ ਨਾਲ ਵਿਖਾਵਾਂਗੇ ਤੇ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੁੰਦੀ ਹੈ ਕਿ ਜਿਹੜਾ ਵੀ ਪਸ਼ੂ ਤੁਸੀਂ ਖਰੀਦਦੇ ਆ ਸੱਜਣੋ ਤੇ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਆ ਗਈ ਟੇਢੇ ਪੱਟੇ ਦੇ ਵਿੱਚ ਬਹੁਤ ਚੰਗੀ ਝੋਟੀ, ਬੜੀ ਅੱਖ ਉੱਖ ਗੁਲਾਬੀ, ਤੇ ਮੈਂ ਸੋਚਿਆ ਵੀ ਤੁਹਾਨੂੰ ਵਿਖਾ ਦਈਏ, ਜੇ ਕੋਈ ਸ਼ੌਕੀਨ ਭਰਾ ਹੋਇਆ ਤਾਂ ਉਹਨੂੰ ਆਪਾਂ ਇਹ ਦੇ ਦਿਆਂਗੇ। ਤੇ ਬੂਰੀ ਦੇ ਮਗਰ ਨੋਟ ਕਰਿਓ, ਬੱਚਾ ਚਿੱਟਾ ਆ ਗਿਆ। ਆਹ ਵੇਖਿਓ, ਵਿਖਾਈ ਪੁੱਤ ਆ ਕੇ। ਆਹ ਵੇਖੋ ਸੱਜਣੋ, ਜਿਹੜਾ ਬੱਚਾ ਬੂਰੀ ਦਾ ਇਹ ਚਿੱਟਾ, ਸਾਰਾ ਹੀ ਚਿੱਟਾ, ਇੱਕ ਵੀ ਵਾਲ ਜਿਹੜਾ ਇਹਦੇ ਮੰਨ ਕੇ ਚੱਲੋ ਵੀ ਕਾਲਾ ਨਹੀਂ ਹੈਗਾ।
ਗੋ।
ਆ ਸੱਜਣੋ, ਬੂਰੀ ਤੁਹਾਨੂੰ ਨਾਲ ਨਾਲ ਤੋਰ ਕੇ ਵਿਖਾਉਣੇ ਆ, ਕਿਉਂਕਿ ਬਾਹਲਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਤੇ ਉਸ ਤੋਂ ਬਾਅਦ ਆਪਾਂ ਮੰਨ ਲਓ ਵੀ ਨਾਲ ਨਾਲ ਗੱਲਾਂ ਬਾਤਾਂ ਕਰੀ ਚੱਲਦੇ ਆ। ਇਹ ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਤੀਸਰਾ ਸੂਆ, ਤੀਜਾ ਸੂਆ ਸੂਈ, ਪਰ ਆਪਾਂ ਆਈਡੀਆ ਲਾਈਏ ਤਾਂ ਚੌਥਾ ਵੀ ਮੰਨ ਲਵੇ ਆਪਦਾ ਕੋਈ ਵੀ ਭੈਣ ਭਰਾ ਜਿਹੜਾ ਖਰੀਦਦਾ। ਤੀਜਾ ਚੌਥਾ ਸੂਆ ਸੂਈ ਵੀ ਮੈਂਹ, ਦਸਾਂ ਦਿਨਾਂ ਦੀ ਸੂਈ। ਤੇ ਸੱਜਣੋ ਮੰਨ ਲਓ ਵੀ ਸੂਆ ਤੁਸੀਂ ਮੰਨ ਲੈਣਾ, ਤੀਜਾ ਮੰਨ ਲਿਓ, ਚੌਥਾ ਮੰਨ ਲਿਓ। ਤੇ ਚਿੱਟੇ ਬੱਚੇ ਨੂੰ ਇਹਨੇ ਜਨਮ ਦਿੱਤਾ।
ਇਸ ਵੇਲੇ ਜੇ ਆਪਾਂ ਦੁੱਧ ਦੀ ਗੱਲ ਕਰੀਏ, ਜਿਹੜਾ ਹਾਜ਼ਰ ਦੁੱਧ ਆ ਇਹਦੇ ਕੋਲੇ ਬਾਰਾਂ ਤੋਂ ਤੇਰਾਂ ਜਿਹੜਾ ਦੁੱਧ ਤਿਆਰ ਆ, ਬਾਰਾਂ ਤੋਂ ਤੇਰਾਂ ਤਿਆਰ ਆ। ਕੋਈ ਵੀ ਸੱਜਣ ਆਪਦੀ ਯਾਰ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ। ਪਿਛਲੇ ਸੂਏ ਦੀ ਗੱਲ ਕਰੀਏ ਤੇ ਮਾਲਕਾਂ ਨੇ ਦੱਸਿਆ ਜਿਹੜਾ ਆਪਾਂ ਨੂੰ, ਉੱਥੇ ਦੁੱਧ ਇਹਨੇ ਕਰਮ ਵਾਲੀ ਨੇ ਪੰਦਰਾਂ ਤੋਂ ਸੋਲਾਂ ਕਿਲੋ ਦਿੱਤਾ ਹੋਇਆ। ਤੇ ਬਾਕੀ ਤੁਹਾਨੂੰ ਮੱਝ ਦਾ ਸਰੀਰਕ ਢਾਂਚਾ, ਲੇਵਾ ਭਾਂਡਾ ਜ਼ਰੂਰ ਦੱਸੂਗਾ, ਨੋਟ ਕਰ ਲਿਓ। ਹਜੇ ਬਾਰਾਂ ਕੁ ਵਜੇ ਦਾ ਸਮਾਂ ਵੀਡੀਓ ਬਣਾਉਣ ਦਾ, ਤੇ ਕੱਦ ਕਾਠ ਚੈੱਕ ਕਰ ਲਓ। ਬਾਕੀ ਜੈਲੀ ਜੁਲੀ ਮੈਂ ਆ, ਕੋਈ ਐ ਨਹੀਂ ਹੈਗਾ। ਤੇ ਗੋਲਡਨ ਬੂਰੀ, ਤਿਲਾਂ ਵਾਲੀ ਬੂਰੀ, ਗੋਲਡਨ ਬੂਰੀ, ਵਿਰਲਾ ਤੁਹਾਨੂੰ ਮੈਂ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰਾਉਂਗਾ। ਲੇਵੇ ਲੇਵੇ ਤੇ ਨਾੜਾਂ ਨੂੜਾਂ ਚੈੱਕ ਕਰਾਵਾਂਗੇ, ਇੱਕ ਨੋਟ ਕਰ ਲਿਓ। ਇੱਧਰ ਵੀ ਮਾਰੀ ਮੇਰਾ ਪੁੱਤ ਕੈਮਰਾ। ਤੇ ਆਹ ਗੱਡੀ ਛੇ ਮਾਡਲ ਆ, ਇਹ ਵੀ ਵਿਕਾਊ ਆ ਸੱਜਣੋ। ਮੰਨ ਲਓ ਨੰਬਰ ਪੰਜਾਬ ਦਾ ਵਾ, ਤੇ ਇਹ ਨੋਟ ਕਰ ਲਿਓ। ਇੰਜਣ, ਗੇਅਰ, ਟਾਇਰਾਂ ਦੀ ਓਕੇ ਰਿਪੋਰਟ ਆ ਤੇ ਮਾਡਲ ਛੇ ਆ। ਇਹਦੀ ਜਿਹੜੀ ਪਾਸਿੰਗ ਆ ਉਹ ਨੋਟ ਕਰ ਲਿਓ ਸੱਜਣੋ, ਲੰਘੀ ਹੋਈ ਆ। ਜੇ ਕਿਸੇ ਨੇ ਇਹ ਵੀ ਖਰੀਦਣੀ ਹੋਈ ਤਾਂ ਕਨੈਕਟ ਕਰ ਸਕਦਾ ਕੋਈ ਵੀ ਭੈਣ ਭਰਾ। ਇਹਦਾ ਰੇਟ ਵੀ ਤੁਹਾਨੂੰ ਮੈਂ ਦੱਸ ਦਿੰਨਾ, ਇਹਦੀ ਡਿਮਾਂਡ ਸੱਤਰ ਹਜ਼ਾਰ ਰੁਪਈਆ, ਉਹਦੇ ਚੋਂ ਪਿਆਰ ਮੁਹੱਬਤ ਜਿੰਨਾ ਵੀ ਹੋਇਆ ਜ਼ਰੂਰ ਕਰਾਂਗੇ। ਤੇ ਆ ਜਾਓ ਅੱਗੇ ਆਪਾਂ ਪੂਰੀ ਮੱਝ ਫੇਰ ਵੇਖੀਏ ਘੁਮਾ ਕੇ। ਜੈਲੀ ਆ, ਜਿੱਧਰ ਨੂੰ ਮਰਜ਼ੀ ਲੈ ਜਿਓ, ਕੋਈ ਵਾਸਤਾ ਨਹੀਂ। ਤੇ ਆਹ ਵੇਖੋ ਵਿਰਲਾਂ ਵੁਰਲਾਂ ਤੁਰਦੀ, ਜਿੱਧਰ ਨੂੰ ਤੁਹਾਡਾ ਦਿਲ ਕਰੂਗਾ ਤੁਸੀਂ ਉੱਧਰ ਨੂੰ ਫੜ ਕੇ ਤੁਰਿਆ, ਤੁਹਾਡੇ ਮਗਰ ਤੁਰੀ ਜਾਊਗੀ। ਤੇ ਬੱਚਾ ਜਿਹੜਾ ਇਹਦੇ ਕੋਲੇ ਉਹ ਕੱਟਾ ਚਿੱਟਾ, ਇਹ ਨੋਟ ਕਰ ਲਿਓ। ਇੱਥੋਂ ਤੁਰਦੀ ਦਾ ਲੇਵਾ ਭਾਂਡਾ ਵੇਖ ਲਓ। ਬਾਕੀ ਤੁਹਾਨੂੰ ਮੈਂ ਤਸੱਲੀ ਇਹਦੇ ਲੇਵੇ ਭਾਂਡੇ ਦੀ ਆਪ ਵੀ ਕਰਾ ਦਿੰਨਾ। ਤੇ ਚੋਣ ਚਾਣ ਨੂੰ ਸੱਜਣੋ ਨੋਟ ਕਰ ਲਿਓ ਵੀ ਪੋਲੀ ਆ ਰੂੰ ਵਰਗੀ, ਕੋਈ ਐ ਦੀ ਗੱਲ ਨਹੀਂ ਹੈਗੀ। ਰੋਕੀ ਹੋਈ ਆ। ਤੇ ਸੱਜਣੋ ਆਹ ਵੇਖਿਓ ਹੁਣ ਤੁਸੀਂ ਨੇੜ ਤੋਂ, ਪਹਿਲਾਂ ਪਿੱਛੇ ਤੋਂ ਇਹਦੇ ਅਡਰ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰ ਲਓ। ਉਦੋਂ ਬਾਅਦ ਫਿਰ ਮੈਂ ਤੁਹਾਨੂੰ ਇਧਰੋਂ ਵਿਰਲਾਂ ਵੁਰਲਾਂ ਇਹਦੀਆਂ ਜਿਹੜੀਆਂ ਲੇਵੇ ਤੇ ਨਾੜਾਂ ਨੂੜਾਂ, ਦੁੱਧ ਵਾਲੀ ਨਾੜ ਵੇਖੋ ਕਿੱਡੀ ਸਟਰੋਂਗ ਆਉਂਦੀ ਆ। ਤੇ ਚੋਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਨ ਓਕੇ ਰਿਪੋਰਟ ਆ, ਵੀ ਮੰਨ ਲਓ ਵੀ ਚਵਾਈ ਚੁਵਾਈ ਇਹਦੀ ਸੌ ਦੀ ਸੌ ਆ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਸੱਜਣੋ। ਨੰਬਰ ਆਪਣੇ ਨੋਟ ਕਰ ਲਓ, ਚੱਲੀ ਵੀ ਜਾ ਰਹੇ ਆ ਤੇ ਬਾਕੀ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ, ਇਹ ਵੀ ਚੈੱਕ ਕਰਿਓ। ਤੇ ਆਜੋ ਤੁਹਾਨੂੰ ਮੈਂ ਇੱਕ ਵਾਰੀ ਨੇੜ ਤੋਂ ਬੱਚਾ ਫੇਰ ਚੈੱਕ ਕਰਾ ਦਿਆਂ। ਆਹ ਵੇਖੋ ਵਾਈਟ ਸਾਰਾ ਹੀ, ਪਿੱਛੋਂ ਐ ਨੂੰ ਕਰੀ ਪੁੱਤ ਮਾੜਾ ਜਿਹਾ। ਇਹ ਆਹ ਵੇਖਿਓ ਤੇ ਬੜਾ ਜਰਵਾਣਾ ਤੇ ਦਸ ਤੋਂ ਬਾਰਾਂ ਦਿਨਾਂ ਦੀ ਸੂਈ ਵੀ ਆ। ਟੈਸਟੀ ਟੁਸਟੀ ਕੱਲ ਜੇ ਕੋਈ ਚੱਟਾ ਕੱਟਾ ਭਾਲਦੇ ਸੀ ਵੀ ਚੰਗਾ ਸਾਂਭ ਲਈਏ ਤਾਂ ਚਲੋ ਆਪਣੇ ਕੋਲੇ ਤਾਂ ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਿੰਨੇ ਕੁ ਸਾਂਭਾਂਗੇ। ਤੇ ਆਹ ਕੱਟੀ ਇਸ ਝੋਟੀ ਦੀ ਆਪਣੀ ਦੀ, ਇਹਨੂੰ ਸੱਜਣੋ ਸੂਈ ਨੂੰ ਮੰਨ ਲਓ ਵੀ ਡੇਢ ਕੁ ਮਹੀਨਾ ਹੋ ਗਿਆ ਤੇ ਛੱਬੀ ਤਰੀਕ ਨੂੰ ਇਹਦੇ ਦੋ ਆਪਾਂ ਜਿਹੜੇ ਟੀਕੇ ਉਹ ਵੀ ਲਵਾਤੇ ਆ ਤੇ ਗੱਭ ਡੋਕਾ ਪ੍ਰਮਾਤਮਾ ਦੀ ਮਿਹਰ ਨਾਲ ਲੱਗਦਾ ਵੀ ਕਰਦੀ ਪਈ ਆ, ਬਾਕੀ ਇਹ ਕੁਦਰਤ ਦੇ ਹੱਥ ਆ ਹਨਾ। ਟੀਕੇ ਪੰਜ ਸੌ ਸੱਤ ਟੌਪ ਦਾ ਮਾਲੀ ਜਿਹੜਾ ਨੀਲੀ ਰਾਵੀ ਦਾ ਸਰਕਾਰੀ, ਉਹਦੇ ਆਪਾਂ ਇਹਨੂੰ ਮੰਨ ਲਓ ਵੀ ਲਵਾਤੇ ਆ। ਤੇ ਜੇ ਜਿਵੇਂ ਬੂਰੀ ਦੇ ਦੁੱਧ ਦੀ ਗੱਲ ਕਰੀਏ ਤਾਂ ਇਹਦੇ ਕੋਲੇ ਵੀ ਸੱਜਣੋ ਮੰਨ ਲਓ ਤੇਰਾਂ ਚੌਦਾਂ ਕਿਲੋ ਦੁੱਧ ਜਿਹੜਾ ਝੋਟੀ ਕੋਲੇ ਤਿਆਰ ਆ, ਸੂਆ ਦੂਸਰਾ ਸੂਈ ਆ। ਦੇਖਿਓ ਅੱਖ ਦੀ ਕੁਆਲਿਟੀ ਜਿਹੜੀ ਕੱਟੀ ਇਹਦੇ ਮਗਰ ਆ, ਉਹ ਮੰਨ ਲਓ ਵੀ ਜਾਂ ਟੀਕੇ ਉਹੋ ਜਿਹੇ ਦੀ ਲਾ ਲਓ ਵੀ ਨਹੀਂ ਕਿਸੇ ਨੇ ਬਾਹਲਾ ਚੰਗਾ ਕੇਅਰ ਕਰਕੇ ਟੀਕਾ ਲਵਾਇਆ ਇਹਦੇ ਤੇ, ਜਾਂ ਵੀ ਮੰਨ ਲਓ ਕਈ ਵਾਰੀ ਕੁਦਰਤ ਬੱਚੇ ਕਿੱਦਾਂ ਦੇ ਲਾ ਜਾਂਦੀ, ਉਹ ਗੱਲ ਵੱਖਰੀ ਆ ਹਨਾ। ਤੇ ਬਾਕੀ ਤੁਹਾਨੂੰ ਮੈਂ ਇਹਦੀ ਤੋਰ ਚੈੱਕ ਕਰਾਵਾਂ, ਉਦੋਂ ਬਾਅਦ ਆਪਾਂ ਫਿਰ ਇੱਕ ਆਪਣੇ ਕੋਲੇ ਜਿਹੜੀ ਗੱਭਣ ਮੈਂਹ ਆ ਇਹਦੀ ਵੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਬੜੇ ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ ਤੇ ਚੰਗੇ ਦੁੱਧ ਵਾਲੀ, ਇਹਦੀ ਵੀ ਜਿਹੜੀ ਜਾਣਕਾਰੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
Go.
ਤੇ ਬਾਕੀ ਸੱਜਣੋ ਜੈਲੀ ਜੂਲੀ ਝੋਟੀ ਆ, ਐ ਨਹੀਂ ਹੈਗਾ ਮੂੰਹ ਫੜ ਕੇ ਜਿਹੜੀ ਮਰਜ਼ੀ ਚੀਜ਼ ਦੇ ਦਿਓ, ਉਹੋ ਜਿਹੀ ਨਹੀਂ। ਤੇ ਬਾਕੀ ਤਾਂ ਜਾਤ ਕੁਆਲਿਟੀ ਆ ਜਿਹੜੀ ਉਹ ਚੰਗੀ ਆ। ਆ ਜਾ ਪੁੱਤ ਆ ਜਾ। ਤੇ ਵੇਖੋ ਸੱਜਣੋ ਤੁਰਦੀ ਝੋਟੀ ਦਾ ਲੇਵਾ ਭਾਂਡਾ ਕੱਦ ਕਾਠ, ਮੰਨ ਲਓ ਵੀ ਕਰਮਾਂ ਵਾਲੀ ਨਾ ਮੇਲਿਆਂ 'ਚ ਖੜਨ ਵਾਲੀ ਕੱਟੀ। ਹਾਂ ਆ ਜਾ ਪੁੱਤ, ਉਹ ਕਿਤੇ ਨਹੀਂ ਜਾਂਦੀਆਂ, ਚੁੱਪ ਕਰ।
One.
ਆ ਜਾ ਪੁੱਤ, ਆ ਜਾ, ਕਿਤੇ ਨਹੀਂ ਗਈ, ਆ ਜਾ ਆ ਜਾ। ਸੱਜਣੋ ਕੁਆਲਿਟੀ ਮੈਂ ਨੇੜ ਤੋਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ ਕਰੀ। ਜੇ ਕਿਸੇ ਸੱਜਣ ਸ਼ੌਕੀਨ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ, ਤੇ ਜੇ ਦੁੱਧ ਵਾਲੇ ਪੱਖ ਤੋਂ ਲਾਈਏ ਤਾਂ ਦੁੱਧ ਵਾਲੇ ਪੱਖ ਤੋਂ ਵੀ ਕੱਟੀ ਪੂਰੀ ਚੰਗੀ ਆ ਕਰਮਾਂ ਵਾਲੀ। ਮੰਨ ਲਓ ਵੀ ਕਹਿਣਾ ਹੀ ਸੌਖਾ ਹੁੰਦਾ, ਦੁੱਧ ਜਦੋਂ ਕੰਡੇ ਤੇ ਰੱਖੀਏ ਗੱਲਾਂ ਫੇਰ ਹੁੰਦੀਆਂ ਹਨਾ। ਤੇ ਬੱਚਿਆਂ ਨੂੰ ਫੇਰ ਮੈਂ ਕੈਮਰਾ ਕਰਤਾ ਤੇ ਆਜੋ ਅੱਗੇ। ਇਹਦੇ ਰੇਟ ਦੀ ਗੱਲ ਕਰੀਏ ਤਾਂ ਸੱਜਣੋ ਇਹਦੀ ਜਿਹੜਾ ਰੇਟ ਕਰਾਂਗੇ ਆਪਾਂ ਉਹ ਫੋਨ ਤੇ ਕਰਾਂਗੇ। ਤੇ ਆਹ ਜਿਹੜੀ ਜੋ ਮੱਝ ਆ ਇਹਦਾ ਤੁਹਾਨੂੰ ਕਹਿਤਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ। ਇਹ ਵੀ ਮੈਂਹ ਸੱਜਣੋ ਪੂਰੇ ਚੰਗੇ ਦੁੱਧ ਵਾਲੀ ਆ। ਇਸ ਸਾਈਡ ਤੋਂ ਵੀ ਤੁਸੀਂ ਇਹਦੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਉਹ ਵੀ ਚੈੱਕ ਕਰ ਲਓ, ਮਿਲਕ ਮੇਨ ਦੇਖ ਲਓ। ਤੇ ਬਾਕੀ ਓਕੇ ਰਿਪੋਰਟ ਮੈਂਹ ਆ। ਇੱਕ ਵੀਹ ਲੋਕ ਹੁਣ ਤੁਹਾਨੂੰ ਵੀ ਪਤਾ ਰੇਟ ਬਹੁਤ ਕਰੀ ਜਾਂਦੇ ਆ। ਇਹ ਵੀ ਸੱਜਣੋ ਸੱਜਣੋ ਨੋਟ ਕਰਿਓ, ਧਲਿਆਰੇ ਦੀ ਭਵਾਂ ਜੀ ਕਰੇ ਇਹ ਸੂਆ ਤੀਸਰੇ ਤੋਂ ਆ ਜਾ ਅੱਗੇ, ਡਰੀ ਜਾਨੀ ਐਵੇਂ।
Two one.
ਸੂਣ ਚ ਪਏ ਆ।
ਬਸ ਛੱਡ ਦੇ। ਹਫਤੇ ਤੋਂ ਦਸ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ ਸੱਜਣੋ ਹਜੇ, ਤੇ ਕਰਮ ਵਾਲੀ ਨੇ ਲੇਵਾ ਭਾਂਡਾ ਜਿਹੜਾ ਉਹ ਸਟਾਰਟ ਕੀਤਾ ਹੋਇਆ, ਤੁਹਾਡੇ ਸਾਹਮਣੇ ਕੈਮਰੇ ਤੇ ਆ। ਵੇਖੋ ਵਿਰਲ ਵਰਲ ਟਿੱਪਣ ਟੁੱਪਣ ਸੌ ਦੀ ਸੌ ਆ, ਥਣਾ ਥੁਣਾ ਲਿਓ ਬੇਫਿਕਰ ਹੋ ਜਿਓ। ਜਿਹੜਾ ਵੀ ਸੱਜਣ ਇਹਦੀ ਖਰੀਦਦਾਰੀ ਕਰੂਗਾ ਉਹ ਆਪਦੀ ਆਪਣੇ ਕੋਲੇ ਆ ਕੇ ਟਿੱਪੇ। ਚਾਰਾਂ ਚੋਂ ਐਨ ਸ਼ਹਿਦ ਆਉਂਦਾ ਕੱਚ ਵਰਗਾ ਕਰਮਾਂ ਵਾਲੀ ਦੇ। ਤੇ ਬਾਕੀ ਓਕੇ ਰਿਪੋਰਟ। ਚਾਰੂ ਮੈਂ ਆ, ਚਾਰੂ ਬੂਰੀ ਵੀ ਸੱਜਣੋਂ ਬਹੁਤ ਆ, ਜਿਹੜਾ ਕੋਈ ਮਰਜ਼ੀ ਸਾਈਡ ਤੋਂ ਦੱਬੀ ਤੁਰੀ ਆਉਂਦੀ, ਤਾਂ ਹੀ ਜਿਹੜਾ ਚਾਰੂ ਪਸ਼ੂ ਆ ਦੁੱਧ ਦੇ ਜਾਂਦਾ। ਆਹ ਵੇਖੋ, ਭਾਰ ਲਿਓ ਬੇਫਿਕਰ ਹੋ ਜਿਓ, ਬੈਠੀ ਮੈਂ ਦੀ ਵੀਡੀਓ, ਸਾਰੀ ਥਣਾਂ ਦੀ ਓਕੇ ਰਿਪੋਰਟ ਆ। ਤੇ ਇਹ ਤਿੰਨ ਐਨੀਮਲ ਆਪਣੇ ਕੋਲੇ ਅੱਜ ਵਿਕਰੀ ਵਾਲੇ ਆ। ਧੰਨਵਾਦ ਆ ਤੁਸੀਂ ਆਪਣਾ ਜਿਹੜਾ ਸਮਾਂ ਕੱਢ ਕੇ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਿਆ। ਤੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਸੱਜਣੋ, ਤਸੱਲੀ ਇੱਥੇ ਹੀ ਕਰ ਲਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਨਹੀਂ ਸਵਾਦ ਆਉਂਦਾ ਜਦੋਂ ਕੋਈ ਮੋੜ ਮੜਈਏ ਦੇ ਚੱਕਰ 'ਚ ਆਪਾਂ ਪੈਂਦੇ ਆ ਨਾ, ਫਿਰ ਉੱਥੇ ਕੰਮ ਦੋਨਾਂ ਧਿਰਾਂ ਦੇ ਵਿੱਚ ਹੀ ਵਿਗਾੜ ਵਾਲਾ ਬਣ ਜਾਂਦਾ। ਤੇ ਇਸੇ ਕਰਕੇ ਆਪਣੇ ਵੀ ਕੋਲੇ ਸੱਜਣੋ ਜੇ ਕੋਈ ਜਾਨਵਰ ਆਉਂਦਾ ਤਾਂ ਪੈਸੇ ਲਾ ਕੇ ਤੇ ਆਪਣੇ ਘਰਾਂ 'ਚੋਂ ਹੀ ਆਏ ਹੁੰਦੇ ਆ ਪਸ਼ੂ, ਹਨਾ। ਤੇ ਆਪਾਂ ਵੀ ਜਿੰਨੀ ਜੋਗੇ ਹੁੰਨੇ ਆ, ਆਪਾਂ ਵੀ ਯਾਰ ਤਸੱਲੀ ਕਰਕੇ ਲਏ ਹੁੰਦੇ ਆ, ਹਨਾ। ਤੇ ਬਾਕੀ ਇਹ ਮੇਰੀ ਹਰ ਵੀਡੀਓ 'ਚ ਗੱਲਬਾਤ ਰਹੀ ਆ ਕਿ ਦੁੱਧ ਤੇ ਪੁੱਤ ਸਿਆਣਿਆਂ ਨੇ ਕਿਹਾ ਵੀ ਕਰਮਾਂ ਦੇ ਆ। ਇਹ ਕਰਮਾਂ ਵਾਲੀ ਨੇ ਕਿਹੜੇ ਘਰੇ ਨੀਰ ਪਿਆਉਣਾ ਇਹਦਾ ਲਿਖਿਆ, ਇਹਨੇ ਕਿਹੜੇ ਏਰੀਏ ਤੇ ਕਿਹੜੇ ਘਰੇ ਨੀਰ ਪਿਆਉਣਾ ਉਹ ਉੱਥੇ ਦਾ ਲਿਖਿਆ ਹੋਇਆ, ਦਾਣਾ ਪਾਣੀ ਇਹਨੇ ਚੁੱਕ ਲੈਣਾ। ਓਕੇ ਰਿਪੋਰਟ ਆ। ਧੰਨਵਾਦ ਐਂਡ ਤੱਕ ਵੀਡੀਓ ਵੇਖਣ ਲਈ।